ਤੁਸੀਂ ਦੇਖ ਰਹੇ ਹੋ ਕਿ ਇਹ ਅੱਜ ਅਸੀਂ ਬੋਰਡ ਇੱਥੇ ਲਗਾਏ ਨੇ, ਜਿਨ੍ਹਾਂ ਬੋਰਡਾਂ ਦੇ ਤਰੀਕੇ ਤੇ ਲਿਖੀਆਂ ਹੋਈਆਂ ਗੱਲਾਂ ਜਿਹੜੀਆਂ ਬੋਰਡਾਂ ਤੇ ਨੇ, ਜੇ ਇਹਨੂੰ ਡਰਾਈਵਰ, ਵਾਹਨ ਦਾ ਡਰਾਈਵਰ ਭਰਾ ਜੇ ਇਹਨੂੰ ਫ਼ੋਲੋ ਕਰ ਲੂਗਾ ਤਾਂ ਮੈਂ ਗਰੰਟੀ ਦਿੰਦਾ ਕਿ ਐਲੀਵੇਟਡ ਰੋਡ ਤੇ ਜਾਮ ਲੱਗ ਹੀ ਨਹੀਂ ਸਕਦਾ। ਉਹ ਜਿਹੜੀ ਵੀ ਗੱਡੀ ਹੈ, ਭਾਵੇਂ ਕਾਰ, ਬੱਸ, ਟਰੱਕ, ਜੋ ਵੀ ਹੈ, ਉਹ ਸੱਜੀ ਲੇਨ ਵਿੱਚ ਰਹਿਣ ਅਤੇ ਜਿਨ੍ਹਾਂ ਚਾਲਕਾਂ ਨੇ ਆਤਮ ਪਾਰਕ ਤੋਂ ਦੁੱਗਰੀ ਰੋਡ ਵੱਲ ਨੂੰ ਜਾਣਾ ਹੈ, ਉਹ ਜਿਹੜੇ ਚਾਲਕ ਹੈ ਉਹ ਆਪਣੀਆਂ ਗੱਡੀਆਂ ਜਿਹੜੀਆਂ ਖੱਬੀ ਲੇਨ ਵਿੱਚ ਰੱਖਣ। ਬੋਰਡ ਤੇ ਅਸੀਂ ਲਿਖਿਆ ਕਿ ਸਿੱਧੇ ਜਾਣ ਵਾਲੇ ਵਾਹਨ ਸੱਜੀ ਲੇਨ ਵਿੱਚ ਚੱਲਣ ਜੀ ਤੇ ਖੱਬੇ ਜਾਣ ਵਾਲੇ ਵਾਹਨ ਖੱਬੀ ਲੇਨ ਵਿੱਚ ਚੱਲਣ ਜੀ। ਤੇ ਜੇਕਰ ਇਸ ਚੀਜ਼ ਨੂੰ ਫ਼ੋਲੋ ਕੀਤਾ ਜਾਊਗਾ ਤਾਂ ਨਾ ਤਾਂ ਕੋਈ ਜਾਮ ਲੱਗੇਗਾ ਤੇ ਨਾ ਹੀ ਇਸ ਪੁਆਇੰਟ ਤੇ ਕੋਈ ਹਾਦਸਾ ਹੋਵੇਗਾ। ਕਿ ਆਓ ਇਸ ਬੋਰਡ ਤੇ ਲਿਖੀ ਜਿਹੜੀ ਗੱਲ ਹੈ ਇਹਦੇ ਤੇ ਅਮਲ ਕਰੀਏ ਤੇ ਆਓ ਆਪਾਂ ਰਲ ਮਿਲ ਕੇ ਆਪਣੇ Ludhiana ਸ਼ਹਿਰ ਨੂੰ ਜਾਮ ਫ੍ਰੀ ਅਤੇ ਐਕਸੀਡੈਂਟ ਫ੍ਰੀ ਸ਼ਹਿਰ ਬਣਾਈਏ। ਸ਼ਹਿਰ ਨਿਵਾਸੀਓ, ਮੈਂ ਕਈ ਦਿਨਾਂ ਤੋਂ ਐਲੀਵੇਟਡ ਰੋਡ ਜਿਹੜੀ ਸਮਰਾਲਾ ਚੌਂਕ ਤੋਂ ਬੱਸ ਸਟੈਂਡ ਵੱਲ ਨੂੰ ਜਾਂਦੀ ਹੈ, ਇਹਦੇ ਤੇ ਲੱਗਦੇ ਜਾਮ ਦੀ ਸਟੱਡੀ ਕਰ ਰਿਹਾ ਸੀ ਤੇ ਇਹਦੀ ਜਿਹੜੀ ਆਤਮ ਪਾਰਕ ਪੁਆਇੰਟ ਤੇ ਜਾ ਕੇ ਅਸੀਂ ਸਟੱਡੀ ਕੀਤੀ, ਉਹ ਪਹਿਲਾਂ ਅਸੀਂ ਟੈਂਪਰੇਰੀ ਕੋਨ ਲਾ ਕੇ ਕੀਤਾ ਤੇ ਮੇਰਾ ਜਿਹੜਾ ਉਹ ਤਜਰਬਾ ਬਹੁਤ ਫਿੱਟ ਰਿਹਾ ਤੇ ਉਹਦੇ ਨਾਲ ਜਿਹੜੀ ਹੈ ਜਾਮ ਦੀ ਜਿਹੜੀ ਹੈ ਪ੍ਰੋਬਲਮ ਉਹ ਖਤਮ ਹੋ ਗਈ ਸੀ। ਜਿਸ ਸੰਬੰਧੀ ਅਸੀਂ ਮਿਊਨਿਸਪਲ ਕਾਰਪੋਰੇਸ਼ਨ Ludhiana ਨਾਲ ਸੰਪਰਕ ਕਰਕੇ ਉੱਥੇ ਪੱਕੇ ਜਿਹੜੇ ਹੈਗੇ ਸਪਰਿੰਗ ਬੋਰਡ ਤਾਂ ਲਗਵਾ ਰਹੇ ਹਾਂ, ਤਾਂ ਕਿ ਜਿਹੜਾ ਰੋਜ਼ਾਨਾ ਸ਼ਾਮ ਨੂੰ ਤੁਸੀਂ ਦੇਖਦੇ ਸੀ ਕਿ ਐਲੀਵੇਟਡ ਰੋਡ ਸਮਰਾਲਾ ਚੌਂਕ ਤੋਂ ਲੈ ਕੇ ਬੱਸ ਸਟੈਂਡ ਵੱਲ ਜਾਂਦੇ ਆ ਤਾਂ ਜਾਮ ਲੱਗਿਆ ਰਹਿੰਦਾ ਸੀ, ਉਹ ਹੁਣ ਖਤਮ ਹੋ ਜਾਏਗਾ। ਤੇ ਅੱਜ ਇੱਕ ਅਸੀਂ ਛੋਟੀ ਹੋਰ ਬੇਨਤੀ ਕਰਨ ਵਾਸਤੇ ਅੱਜ ਲਾਈਵ ਹੋਏ ਆ। ਤੁਸੀਂ ਦੇਖ ਰਹੇ ਹੋ, ਮੈਂ ਕੈਮਰਾਮੈਨ ਜੀ ਨੂੰ ਬੇਨਤੀ ਕਰੂੰਗਾ ਕਿ ਖੰਭੇ ਤੇ ਲੱਗੇ ਹੋਏ ਬੋਰਡ ਨੂੰ ਦਿਖਾਇਆ ਜਾਵੇ। ਤੁਸੀਂ ਦੇਖ ਰਹੇ ਹੋ ਕਿ ਇਹ ਅੱਜ ਅਸੀਂ ਬੋਰਡ ਇੱਥੇ ਲਗਾਏ ਨੇ, ਜਿਨ੍ਹਾਂ ਬੋਰਡਾਂ ਦੇ ਤਰੀਕੇ ਤੇ ਲਿਖੀਆਂ ਹੋਈਆਂ ਗੱਲਾਂ ਜਿਹੜੀਆਂ ਬੋਰਡਾਂ ਤੇ ਨੇ, ਜੇ ਇਹਨੂੰ ਡਰਾਈਵਰ, ਵਾਹਨ ਦਾ ਡਰਾਈਵਰ ਭਰਾ ਜੇ ਇਹਨੂੰ ਫ਼ੋਲੋ ਕਰ ਲੂਗਾ ਤਾਂ ਮੈਂ ਗਰੰਟੀ ਦਿੰਦਾ ਕਿ ਐਲੀਵੇਟਡ ਰੋਡ ਤੇ ਜਾਮ ਲੱਗ ਹੀ ਨਹੀਂ ਸਕਦਾ। ਤੁਸੀਂ ਦੇਖ ਰਹੇ ਹੋ ਕਿ ਇਹਦੇ ਵਿੱਚ ਮੈਂ ਬੇਨਤੀ ਕੀਤੀ ਹੈ ਕਿ ਜਿਨ੍ਹਾਂ ਵਾਹਨ ਦੇ ਮਾਲਕਾਂ ਨੇ, ਜਿਨ੍ਹਾਂ ਚਾਲਕਾਂ ਨੇ ਬੱਸ ਸਟੈਂਡ ਵੱਲ ਨੂੰ ਸਿੱਧਾ ਜਾਣਾ ਹੈ, ਉਹ ਸੱਜੀ ਲੇਨ ਵਿੱਚ ਹੀ ਰਹਿਣ। ਉਹ ਜਿਹੜੀ ਵੀ ਗੱਡੀ ਹੈ, ਭਾਵੇਂ ਕਾਰ, ਬੱਸ, ਟਰੱਕ, ਜੋ ਵੀ ਹੈ, ਉਹ ਸੱਜੀ ਲੇਨ ਵਿੱਚ ਰਹਿਣ ਅਤੇ ਜਿਨ੍ਹਾਂ ਚਾਲਕਾਂ ਨੇ ਆਤਮ ਪਾਰਕ ਤੋਂ ਦੁੱਗਰੀ ਰੋਡ ਵੱਲ ਨੂੰ ਜਾਣਾ ਹੈ, ਉਹ ਜਿਹੜੇ ਚਾਲਕ ਹੈ ਉਹ ਆਪਣੀਆਂ ਗੱਡੀਆਂ ਜਿਹੜੀਆਂ ਖੱਬੀ ਲੇਨ ਵਿੱਚ ਰੱਖਣ। ਮੈਂ ਫੇਰ ਦੁਬਾਰਾ ਬੇਨਤੀ ਕਰੂੰਗਾ ਕਿ ਇਹ ਜਿਹੜਾ ਬੋਰਡ ਹੈ ਇਹਨੂੰ ਦੁਬਾਰਾ ਦਿਖਾਇਆ ਜਾਵੇ। ਇਹ ਬੋਰਡ ਤੇ ਵੀ ਲਿਖਿਆ ਕਿ ਸਿੱਧੇ ਜਾਣ ਵਾਲੇ ਵਾਹਨ ਸੱਜੀ ਲੇਨ ਵਿੱਚ ਚੱਲਣ ਜੀ ਤੇ ਖੱਬੇ ਜਾਣ ਵਾਲੇ ਵਾਹਨ ਖੱਬੀ ਲੇਨ ਵਿੱਚ ਚੱਲਣ ਜੀ। ਤੇ ਜੇਕਰ ਇਸ ਚੀਜ਼ ਨੂੰ ਫੋਲੋ ਕੀਤਾ ਜਾਊਗਾ ਤਾਂ ਨਾ ਤਾਂ ਕੋਈ ਜਾਮ ਲੱਗੇਗਾ ਤੇ ਨਾ ਹੀ ਇਸ ਪੁਆਇੰਟ ਤੇ ਕੋਈ ਹਾਦਸਾ ਹੋਵੇਗਾ। ਅੱਗੇ ਲੇਨ ਜਦ ਬਦਲਦਾ ਵਿਅਕਤੀ, ਲੇਨ ਬਦਲਣ ਨਾਲ ਜਿਹੜੀ ਆ ਗੱਡੀਆਂ ਆਪਸ 'ਚ ਟਕਰਾ ਜਾਂਦੀਆਂ, ਉੱਥੇ ਫਿਰ ਜਿਹੜੇ ਆ ਜਿੱਥੇ ਗੱਡੀਆਂ ਦਾ ਨੁਕਸਾਨ ਹੁੰਦਾ ਤੇ ਉੱਥੇ ਜਿਹੜੇ ਚਾਲਕ ਹੈ ਉਹ ਆਪਸ 'ਚ ਵੀ ਜਿਹੜਾ ਲੜਾਈ ਝਗੜਾ ਕਰਕੇ ਉੱਥੇ ਹੋਰ ਹੀ ਤਰ੍ਹਾਂ ਦੀ ਸਥਿਤੀ ਬਣਾ ਬੈਠਦੇ ਆ। ਸੋ ਦੋਸਤੋ, ਮੇਰੀ ਤੁਹਾਨੂੰ ਬੇਨਤੀ ਹੈ ਕਿ ਆਓ ਇਸ ਬੋਰਡ ਤੇ ਲਿਖੀ ਜਿਹੜੀ ਗੱਲ ਹੈ ਇਹਦੇ ਤੇ ਅਮਲ ਕਰੀਏ ਤੇ ਆਓ ਆਪਾਂ ਰਲ ਮਿਲ ਕੇ ਆਪਣੇ Ludhiana ਸ਼ਹਿਰ ਨੂੰ ਜਾਮ ਫ੍ਰੀ ਅਤੇ ਐਕਸੀਡੈਂਟ ਫ੍ਰੀ ਸ਼ਹਿਰ ਬਣਾਈਏ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਤੁਸੀਂ ਜਿਹੜਾ ਇਹ ਸਾਡਾ ਇੱਕ ਛੋਟਾ ਜਿਹਾ ਯਤਨ ਹੈ ਸ਼ਹਿਰ ਦੀ ਆਵਾਜਾਈ ਨੂੰ ਸੁਚਾਰੂ ਢੰਗ ਨਾਲ ਚਲਾਉਣ ਦਾ, ਤੁਸੀਂ ਇਸ ਯਤਨ 'ਚ ਟ੍ਰੈਫਿਕ ਪੁਲਿਸ Ludhiana ਦਾ ਸਾਥ ਦਿਓਗੇ ਅਤੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਜੋ Ludhiana ਸ਼ਹਿਰ ਦੀ ਟ੍ਰੈਫਿਕ ਵਿਵਸਥਾ ਨੂੰ ਠੀਕ ਕਰਨ ਦਾ ਬੀੜਾ ਜੋ ਚੁੱਕਿਆ ਹੋਇਆ ਉਹਦੇ ਵਿੱਚ ਤੁਸੀਂ ਆਪੋ ਆਪਣਾ ਯੋਗਦਾਨ ਪਾਓਗੇ। ਅੰਤ ਵਿੱਚ ਮੈਂ ਫੇਰ ਦੁਬਾਰਾ ਤੁਹਾਨੂੰ ਬੇਨਤੀ ਕਰਦਾ ਕਿ ਸਿੱਧੀ ਜਾਣ ਵਾਲੀ ਜਿਹੜੀ ਟ੍ਰੈਫਿਕ ਹੈ ਉਹ ਸੱਜੀ ਲੇਨ ਵਿੱਚ ਰਹੇ ਤੇ ਜਿਹੜੀ ਦੁੱਗਰੀ ਰੋਡ ਨੂੰ ਟਰਨ ਕਰਨ ਵਾਲੀ ਜਿਹੜੀ ਟ੍ਰੈਫਿਕ ਹੈ ਉਹ ਖੱਬੀ ਲੇਨ ਵਿੱਚ ਰਹੇ। ਤੇ ਲੇਨ ਜਦ ਆਪੋ ਆਪਣੀ ਲੇਨ 'ਚ ਰਹਾਂਗੇ ਤਾਂ ਨਾ ਤੁਹਾਨੂੰ ਇੱਕ ਦੂਜੇ ਦੀ ਲੇਨ ਕੱਟਣੀ ਪਏਗੀ ਤੇ ਆਰਾਮ ਨਾਲ ਤੁਸੀਂ ਆਪਣੇ ਡੈਸਟੀਨੇਸ਼ਨ ਤੇ ਪਹੁੰਚੋਗੇ। ਤੇ ਮੈਂ ਇਹ ਵੀ ਦਾਅਵਾ ਕਰਦਾ ਕਿ ਤੁਸੀਂ ਆਪਣੇ ਘਰੇ ਅੱਧਾ ਘੰਟਾ ਪਹਿਲਾਂ ਪਹੁੰਚੋਗੇ। ਸਿਰਫ ਥੋੜ੍ਹੀ ਜਿਹੀ ਤੁਹਾਨੂੰ ਬੇਨਤੀ ਹੈ ਕਿ ਜਿਵੇਂ ਅਸੀਂ ਤੁਹਾਨੂੰ ਬੇਨਤੀ ਕੀਤੀ ਹੈ, ਤੁਸੀਂ ਸਾਡੀ ਬੇਨਤੀ ਤੇ ਪੂਰੇ ਉਤਰੋ। ਆਓ ਰਲ ਮਿਲ ਕੇ Ludhiana ਸ਼ਹਿਰ ਨੂੰ ਜਾਮ ਮੁਕਤ ਅਤੇ ਐਕਸੀਡੈਂਟ ਮੁਕਤ ਸ਼ਹਿਰ ਬਣਾਉਣ ਆਪੋ ਆਪਣਾ ਯੋਗਦਾਨ ਪਾਈਏ। ਧੰਨਵਾਦ, ਜੈ ਹਿੰਦ।